ਏ ਪਾਣੀ ਪੀ। ਇਹਦੇ ਜਦੋਂ ਇਹ ਚੱਲਦਾ ਹੁੰਦਾ ਸੀ, ਆਹ ਚੀਜ਼ਾਂ ਉੱਪਰ ਥੱਲੇ ਹੁੰਦੀਆਂ ਹੁੰਦੀਆਂ ਸੀ, ਇੱਕ ਉੱਪਰ ਹੋਣੀ, ਦੂਜੀ ਥੱਲੇ ਹੋਣੀ, ਉਹਨੇ ਉੱਪਰ ਜਾਣਾ, ਇਹਨੇ ਥੱਲੇ ਆਉਣਾ। ਇੱਧਰ ਜ਼ਿੰਦਗੀ ਜ਼ਿਆਦਾ ਵਧੀਆ ਆ। ਆਹ ਵੀ ਘਰ ਕਿਸੇ ਦਾ ਨਵਾਂ ਪੈ ਰਿਹਾ। ਡਿਸਪੈਂਸਰੀ ਵੀ ਹੈਗੀ ਆ ਪਿੰਡ 'ਚ, ਡਾਕਟਰ ਐਸ ਕੇ ਮੈਦਾਨ। ਉਹ ਲੈ ਕਤੂਰੇ, ਓਏ ਉਹ ਬੱਲੇ ਤੁਹਾਡੇ। ਐਤਕੀ ਸਿਆਲਾਂ ਦੇ ਵਿੱਚ ਨਾ ਤੁਹਾਨੂੰ ਦਿਖਾਵਾਂਗੇ, ਇੱਥੇ ਅਸੀਂ ਗੁੜ ਵੀ ਕੱਢਾਂਗੇ। ਅੱਗੇ ਇਹਨਾਂ ਦਾ ਭਾਜੀ ਹੋਣਾ ਦਾ ਜਿਹੜਾ ਬੇਲਣਾ ਹੁਣ ਤਾਂ। ਹਾਂਜੀ ਵੀ ਮਿੱਤਰੋ, ਵੈਰੀ ਗੁੱਡ ਮਾਰਨਿੰਗ ਜੀ, ਤੇ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Bains Farm Talks ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਸਕਿਪ ਨਾ ਕਰਿਓ ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਅਗੇਨ ਭੈਣ ਸਾਡੀ ਦੇ, ਵੱਡੇ ਭੈਣ ਜੀ ਦੇ ਪਿੰਡੋਂ ਹੋਈ ਆ, ਤੇ ਆਪਾਂ ਇਸ ਵੇਲੇ ਘੁੰਮ ਰਹੇ ਆ ਜੀ ਉਹਨਾਂ ਦੇ ਪਿੰਡ, ਤੇ ਪਿੰਡ ਵੀ ਤੁਹਾਨੂੰ ਦਿਖਾਵਾਂਗੇ। ਅੱਜ ਦੀ ਜਿਹੜੀ ਇਹ ਵੀਡੀਓ, ਇਹਦੇ ਵਿੱਚ ਪਿੰਡ ਦਾ ਵੀ ਟੂਰ ਸਾਰਾ ਕਰਾਵਾਂਗੇ। ਇਹਨਾਂ ਦਾ ਜਿਹੜਾ ਪਿੰਡ ਆ, ਇਹ ਸਾਰਾ ਦਿਖਾਵਾਂਗੇ ਤੁਹਾਨੂੰ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਖੇਤਾਂ ਨੂੰ ਵੀ ਜਾਵਾਂਗੇ, ਖੇਤਾਂ 'ਚ ਵੀ ਘੁੰਮ ਫਿਰ ਕੇ ਆਵਾਂਗੇ, ਖੇਤ ਵੀ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ। ਇੰਜੋਏ ਕਰੋ। ਏ ਪਾਣੀ ਪੀ, ਪਾਣੀ ਨਹੀਂ ਪੀਣਾ? ਆ ਝੋਟੀ ਕਰਦੀ ਆ ਡਰਦੀ। ਉਹ ਪਾਣੀ ਪੀ ਲਾ, ਤੇਰੇ ਕਰਕੇ ਮੋਟਰ ਚਲਾਈ ਆ। ਏ ਚੱਲ, ਨਹੀਂ ਪੀਣਾ ਤਾਂ ਚੱਲ। ਰਾ ਝੋਟੀ, ਝੋਟੀ ਬਲੌਗ ਚ ਆ ਗਈ ਯਾਰ, ਝੋਟੀ ਬਲੌਗ ਚ ਆ ਗਈ ਝੋਟੀ। ਤੈਨੂੰ ਫੇਮਸ ਕਰਤਾ, ਤੈਨੂੰ ਤੈਨੂੰ ਫੇਮਸ ਕਰਤਾ ਤੈਨੂੰ ਅਸੀਂ। ਕਿੱਥੇ ਬਣਨੀ? ਵਰਲਡ ਵਾਈਡ ਫੇਮਸ ਹੋ ਗਈ ਤੂੰ।
ਲਿਆ ਮੈਂ ਇੱਧਰ ਬੰਨ ਦਿੰਦੀ ਆ।
ਚੱਲ ਚੱਲ ਚੱਲ।
ਨਹੀਂ ਪੀਤਾ ਪਾਣੀ?
ਪੀਤਾ ਇਹਨੇ ਪਾਣੀ,
ਨਹੀਂ।
ਗੁੱਸੇ ਆ ਇਹ।
ਚਲ ਲੈ ਤੋ ਪਰੇ ਨਹੀਂ।
ਕਿਤੋਂ ਆਹਾ ਇਹ
ਐ ਤੋ ਇਹਨੇ ਵੀ ਨਹੀਂ ਪੀਣਾ ਮੁੜ ਕੇ। ਹਾਂ, ਇਹ ਬਾਕੀ।
ਇੱਕ ਚੀਜ਼ ਆ ਮਿੱਤਰੋ, ਨਿੱਕਾ ਜਿਹਾ ਬੂਟਾ ਆ, ਛੋਟਾ ਜਿਹਾ ਬੂਟਾ ਆ, ਤੇ ਅਮਰੂਦ ਦੇਖੋ ਲੱਗਾ ਆ ਉਹਨੂੰ। ਧਰਤੀ 'ਚ ਹੀ ਆ, ਹਾਲੇ ਤੱਕ ਬੂਟਾ ਵੱਡਾ ਵੀ ਨਹੀਂ ਹੋਇਆ। ਜੇ ਇੰਨੇ ਕੁ ਨੂੰ ਅਮਰੂਦ ਲੱਗਣ ਲੱਗ ਪਏ, ਜਦੋਂ ਵੱਡਾ ਹੋ ਗਿਆ ਕਿੰਨੇ ਨਜ਼ਾਰੇ ਬੰਨੂਗਾ ਇਹ। ਹੈਂ, ਇਹ ਅਸਲ 'ਚ ਨਾ ਗੁੱਸੇ ਤਾਂ ਹੋਈ ਹੋਆ, ਪਾਣੀ ਪਤਾ ਕਾਹਦੇ ਨਹੀਂ ਪੀਂਦੀ, ਇਹਦੇ ਲਵਾਤਾ ਡਾਕਟਰ ਨੂੰ ਸੱਦ ਕੇ ਟੀਕਾ, ਇਹ ਤਾਂ ਹੁਣ ਗੁੱਸੇ ਹੋ ਗਈ ਆ। ਕਹਿੰਦੀ ਮੈਂ ਨਹੀਂ ਪਾਣੀ ਪੀਣਾ, ਤੁਸੀਂ ਮੇਰੇ ਟੀਕਾ ਲਵਾਤਾ। ਹਾਂ, ਗੁੱਸੇ ਹੋ ਗਈ ਨਾ ਤੂੰ, ਗੁੱਸੇ ਹੋ ਗਈ ਨਾ ਤੂੰ, ਤੇਰੇ ਟੀਕਾ ਲਗਾ ਕਰਕੇ।
ਗੁੱਸੇ ਆ ਨਾ, ਰੋਈ ਨਾ ਜਾ ਹੁਣ ਤੂੰ। ਆ ਇੱਕ ਚੀਜ਼ ਆ ਬਈ, ਇੱਕ ਚੀਜ਼ ਆ, ਆ ਜਿਹੜੇ ਨਾ ਇੰਜਣ ਹੁੰਦੇ ਸੀ ਇਹ ਇਹ ਸਾਲੇ ਬਹੁਤ ਵਧੀਆ ਇੰਜਣ ਹੁੰਦੇ ਸੀਗੇ, ਪਹਿਲੇ ਸਮਿਆਂ 'ਚ ਹੁੰਦੇ ਸੀ ਜ਼ਿਆਦਾ ਇਹ। ਹੁਣ ਤਾਂ ਇੰਜਣਾਂ ਦਾ ਕੰਮ ਹੀ ਨਹੀਂ ਰਿਹਾ, ਕਿਉਂਕਿ ਮਸ਼ੀਨਾਂ ਜਿਹੜੀਆਂ ਆ ਉਹ ਮੋਟਰਾਂ 'ਤੇ ਹੋ ਗਈਆਂ। ਤੇ ਪਤਾ ਕੀ ਆ, ਮਸ਼ੀਨਾਂ ਜਿਹੜੀਆਂ ਉਹ ਮੋਟਰਾਂ 'ਤੇ ਹੋ ਗਈਆਂ, ਤੇ ਅੱਗੇ ਜਿੱਦਾਂ ਹੁਣ ਬੇਲਣਿਆਂ 'ਤੇ ਹੁੰਦੇ ਸੀਗੇ ਲਾਇਓ ਇਹ ਇੰਜਣ, ਉੱਥੇ ਕਿਤੇ ਕੋਈ ਕੋਈ ਮਿਲਦਾ ਆ, ਪਰ ਉਹ ਵੀ ਜਿੱਦਾਂ ਹੁਣ ਨਵੇਂ ਐਡਵਾਂਸ ਜਿਹੜੇ ਇੰਜਣ ਅੱਜ ਕੱਲ੍ਹ ਆ ਗਏ ਆ ਉਹ ਲੱਗ ਪਏ ਆ ਲਾਉਣ, ਤੇ ਇਹ ਇੰਜਣਾਂ ਦੀ ਵਿਚਾਰਿਆਂ ਦੀ ਹੁਣ ਹੈ ਨਹੀਂ ਪੁੱਛ ਗਿੱਛ। ਤੇ ਪਰ ਇੰਜਣ ਬਹੁਤ ਵਧੀਆ ਹੁੰਦੇ ਸੀ ਇਹ, ਸਾਡੇ ਪਿੰਡ ਹੁੰਦਾ ਸੀਗਾ ਆ, ਉੱਥੇ ਨਾ ਬੇਲਣੇ ਨੂੰ ਲੱਗਾ ਆ ਇਹ, ਜਦੋਂ ਇਹਨੂੰ ਸਟਾਰਟ ਕਰਦੇ ਹੁੰਦੇ ਸੀਗੇ ਇਹ ਨਾ ਹੌਲੀ ਹੌਲੀ ਇਹਦਾ ਗੇੜਾ ਆਉਂਦਾ ਹੁੰਦਾ ਸੀ, ਠੁੱਕ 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 ਐਦਾਂ ਚੱਲਦਾ ਹੁੰਦਾ ਸੀ ਇਹ, ਬਹੁਤ ਵਧੀਆ ਲੱਗਦੀ ਹੁੰਦੀ ਸੀ ਇਹਦੀ ਆਵਾਜ਼। ਤੇ ਹੁਣ ਤਾਂ ਇਹ ਵਿਚਾਰਾ ਹੈ ਨਹੀਂ ਚੱਲਣ ਯੋਗ, ਜੇ ਚੱਲਦਾ ਹੁੰਦਾ ਤਾਂ ਤੁਹਾਨੂੰ ਜ਼ਰੂਰ ਸੁਣਾਉਂਦੇ। ਬਾਕੀ ਜੇ ਕਿਤੇ ਵੀਡੀਓ ਮਿਲੀ ਤਾਂ ਕਲਿੱਪ ਜ਼ਰੂਰ ਮੈਂ ਐਡ ਕਰੂੰਗਾ ਵਿੱਚ।
ਇਹਦੇ ਨਾ ਇਹਦੇ ਜਦੋਂ ਇਹ ਚੱਲਦਾ ਹੁੰਦਾ ਸੀ, ਆਹ ਚੀਜ਼ਾਂ ਉੱਪਰ ਥੱਲੇ ਹੁੰਦੀਆਂ ਹੁੰਦੀਆਂ ਸੀ, ਇੱਕ ਉੱਪਰ ਹੋਣੀ, ਦੂਜੀ ਥੱਲੇ ਹੋਣੀ, ਉਹਨੇ ਉੱਪਰ ਜਾਣਾ, ਇਹਨੇ ਥੱਲੇ ਆਉਣਾ, ਇੱਦਾਂ ਇੱਦਾਂ ਚੱਲਦੀ ਹੁੰਦੀ ਸੀ, ਇੱਦਾਂ ਇੱਦਾਂ ਚੱਲਦੀਆਂ ਹੁੰਦੀਆਂ ਸੀ ਇਹ। ਇਹ ਬਹੁਤ ਘੈਂਟ ਚੀਜ਼ ਲੱਗਦੀ ਹੁੰਦੀ ਸੀ ਜਦੋਂ ਚੱਲਦੇ ਹੁੰਦੇ ਸੀ ਇਹ। ਤੇ ਇਹ ਬਹੁਤ ਐਡਵਾਂਸ ਟੈਕਨੋਲੋਜੀ ਦੇ ਇੰਜਣ ਸੀਗੇ ਜਿਹੜੇ ਇਹ ਵਾਲੇ ਇੰਜਣ ਸੀਗੇ। ਤੇ ਪਰ ਆਪਣੇ ਇਹ ਚਲੋ ਰੱਖਿਆ ਆ ਭੈਣ ਹੁਣਾਂ ਨੇ, ਸਾਡੇ ਭਾਜੀ ਹੁਣਾਂ ਨੇ ਸਾਂਭ ਕੇ, ਤੇ ਭਾਜੀ ਹੁਣਾਂ ਨੂੰ ਇਹਨਾਂ ਨੂੰ ਕਰਾਂਗੇ ਇਹਨਾਂ ਦੇ ਇੱਥੇ ਕਹਿਣਾ ਵੀ ਰੰਗ ਰੂੰਗ ਕਰਕੇ ਇਹਨੂੰ ਵਧੀਆ ਰੱਖੋ ਹਨਾ, ਸਵਾਰ ਕੇ। ਬਾਕੀ ਇਹ ਕਰਦੀ ਓਪਰਾ, ਡਰੀਦਾ ਨਹੀਂ ਹੁੰਦਾ, ਮੈਂ ਤੈਨੂੰ ਕੁਛ ਕਹਿੰਦਾ ਥੋੜ੍ਹੀ ਆ। ਜਿੱਦਾਂ ਤੂੰ ਮੇਰੇ ਵੱਲ ਦੇਖਦੀ ਆ, ਮੈਨੂੰ ਲੱਗਦਾ ਜੇ ਮੈਂ ਥੋੜ੍ਹਾ ਜਿਹਾ ਕੋਲ ਤੇਰੇ ਹੋਰ ਆ ਗਿਆ, ਤੂੰ ਟਿੱਲਰ ਲੈ ਜਾਣੇ ਖਿੱਚ ਕੇ। ਐ ਕਮਲੀਏ, ਕਿਹੜੀਆਂ ਗੱਲਾਂ ਕਰਦੀ ਆ।
ਭੈਣ ਹੁਣਾਂ ਦੀ ਹਵੇਲੀ ਦੇ ਨਾ ਮੂਹਰੇ ਹੀ ਉਹਨਾਂ ਦੇ ਪਲਾਟ ਜਿਹਾ ਇਹ ਉਹਨਾਂ ਦਾ, ਤੇ ਪੱਠੇ ਪੁੱਠੇ ਬੀਜਦੇ ਹੁੰਦੇ ਇੱਥੇ, ਬਹੁਤ ਸੋਹਣੇ ਪੱਠੇ ਪੁੱਠੇ ਆ। ਨਾਲੇ ਇਹ ਬੜੀ ਮੌਜ ਆ ਵੀ ਇੱਥੋਂ ਵੱਢ ਕੇ ਇੱਥੇ ਸੱਟ ਦੇਣੇ ਆ ਹਵੇਲੀ 'ਚ। ਤੇ ਗੁਰੂ ਘਰ ਗੁਰੂ ਘਰ ਬਹੁਤ ਸੋਹਣਾ ਬਣਾਇਆ ਪਿੰਡ ਦਾ ਇਹਨਾਂ ਨੇ, ਕਰੋ ਦਰਸ਼ਨ ਮਹਾਰਾਜ ਦੇ। ਬਾਕੀ ਇੱਕ ਚੀਜ਼ ਆ, ਜਿੱਦਾਂ ਇਹਨਾਂ ਦੇ ਪਿੰਡ ਦੇ ਵਿੱਚ ਨਾ ਮੋਸਟਲੀ ਲੋਕ ਜ਼ਿਆਦਾਤਰ ਬਾਹਰ ਹੀ ਆ, ਤੇ ਬਾਹਰ ਜ਼ਿਆਦਾ ਲੋਕ ਗਏ ਹੋ ਆ, ਉਹਦੇ ਕਰਕੇ ਕੋਠੀਆਂ ਕੁਠੀਆਂ ਬਹੁਤ ਵੱਡੀਆਂ ਵੱਡੀਆਂ ਇੱਧਰ ਪਾਈਆਂ ਆ। ਬਾਕੀ ਇੱਕ ਚੀਜ਼ ਹੈਗੀ ਆ ਬਈ ਸ਼ਹਿਰ ਵੀ ਲੋਕਾਂ ਨੂੰ ਪਸੰਦ ਆ ਤੇ ਸਾਨੂੰ ਪਿੰਡ ਪਸੰਦ ਆ। ਪਿੰਡਾਂ ਤੇ ਸ਼ਹਿਰਾਂ ਦਾ ਆਪੋ ਆਪਣਾ ਜਿਹਾ ਹਿਸਾਬ ਕਿਤਾਬ ਆ, ਪਰ ਪਿੰਡਾਂ ਦੀ ਜ਼ਿੰਦਗੀ ਜ਼ਿਆਦਾ ਵਧੀਆ ਆ। ਆਹ ਵੀ ਘਰ ਕਿਸੇ ਦਾ ਨਵਾਂ ਪੈ ਰਿਹਾ। ਡਿਸਪੈਂਸਰੀ ਵੀ ਹੈਗੀ ਆ ਪਿੰਡ 'ਚ, ਡਾਕਟਰ ਐਸ ਕੇ ਮੈਦਾਨ, ਜੇ ਕਿਸੇ ਨੂੰ ਲੋੜ ਆ ਡਾਕਟਰ ਸਾਹਿਬ ਦੀ ਤਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ? ਲਓ ਜੀ, ਇਹ ਹੈਗਾ ਜੀ ਪਿੰਡ, ਸਾਡੇ ਸਿਸਟਰ ਦਾ ਪਿੰਡ। ਕਰਤਾਰਪੁਰ ਤੋਂ ਜਿਹੜਾ ਰੋਡ ਜਾਂਦਾ ਆ ਭੋਗਪੁਰ ਨੂੰ, ਉੱਥੇ ਮੌਜੂਦ ਆ ਜੀ ਪਿੰਡ ਕਾਲਾ ਖੇੜਾ। ਤੇ
ਪਿੰਡ ਉਹ ਤਾਂ ਛੋਟਾ ਜਿਹਾ ਹੀ ਆ, ਪਰ ਵਧੀਆ ਡਿਵੈਲਪਮੈਂਟ ਕਾਫੀ ਆ ਪਿੰਡ 'ਚ। ਪਿੰਡ ਬਾਹਲਾ ਵੱਡਾ ਤਾਂ ਨਹੀਂ ਹੈਗਾ। ਘਰ ਬਹੁਤ ਸੋਹਣੇ ਲੋਕਾਂ ਨੇ ਪਾਏ ਹੋਏ ਇੱਥੇ, ਵੱਡੇ ਵੱਡੇ ਘਰ। ਪਿੰਡ ਦਾ ਟੂਰ ਤੁਹਾਨੂੰ ਗੱਡੀ 'ਚ ਹੀ ਕਰਾਵਾਂਗੇ ਅੱਜ। ਤੇ ਇਹ ਹੈਗਾ ਜੀ ਸਰਪੰਚ ਸਾਹਿਬ ਦਾ ਘਰ। ਇਹ ਇੱਥੇ ਦੇ ਸਰਪੰਚ ਸਾਹਿਬ ਦਾ ਘਰ ਆ, ਪਿੰਡ ਦੇ ਗੁਰੂ ਘਰ। ਜਿਹੜਾ ਦਰਸ਼ਨੀ ਗੇਟ ਇਹਨਾਂ ਨੇ ਬਣਾਇਆ ਪਿੰਡ ਵਾਲਿਆਂ ਨੇ, ਬਹੁਤ ਸੋਹਣਾ ਬਣਾਇਆ ਗੁਰੂ ਘਰ ਦਾ। ਇਹ ਤਕਰੀਬਨ ਪਿੰਡ ਦੀ ਫਿਰਨੀ ਆ। ਘਰ ਬਣਦੇ ਵੀ ਬਹੁਤ ਪਏ ਆ ਤੇ ਘਰ ਵਧੀਆ ਬਣੇ ਹੋ, ਕਾਫੀ ਵਧੀਆ ਆ। ਤੇ ਇਹ ਆ ਗਏ ਜੀ ਆਪਾਂ ਪਿੰਡ ਦੇ ਬਾਹਰ ਬਾਹਰ। ਵਾਹਿਗੁਰੂ। ਪਿੰਡ ਉੱਦਾਂ ਇੱਧਰਲੀ ਸਾਈਡ ਤਕਰੀਬਨ ਛੋਟੇ ਛੋਟੇ ਹੀ ਆ, ਪਰ ਪਿੰਡਾਂ ਦੀਆਂ ਜ਼ਮੀਨਾਂ ਬਹੁਤ ਆ ਇੱਧਰ। ਪਿੰਡਾਂ ਦੀ ਜਿੱਦਾਂ ਆਬਾਦੀ ਤਾਂ ਉੱਦਾਂ ਐਡੀ ਜਿੱਦਾਂ ਮਤਲਬ ਨਹੀਂ ਹੈਗੀ, ਬਟ ਜ਼ਮੀਨਾਂ ਕਾਫੀ ਆ। ਆਲੂ ਉਲੂ ਲੱਗੇ ਹੋ ਆ ਹਰ ਪਾਸੇ। ਪਿੰਡ ਦਾ ਛੱਪੜ, ਪਿੰਡ ਦੀ ਲੇਕ, this is called ਪਿੰਡ ਦੀ ਲੇਕ, ਕਰਿਆਨੇ ਦੀ ਦੁਕਾਨ। ਜੀ ਵੀ ਮਿੱਤਰੋ, ਤੇ ਹੁਣ ਬੈਕ ਟੂ ਹੋਮ ਚੱਲ ਪਏ ਆ ਘਰ ਨੂੰ। ਇਦਾਂ ਆ ਬਈ ਜਿੱਦਾਂ ਮਰਜੀ ਜਿੱਥੇ ਮਰਜੀ ਜਾਇਓ, ਐਂਡ ਨੂੰ ਫਿਰ ਘਰ ਨੂੰ ਤਾਂ ਐਂਡ ਨੂੰ ਤੇਰੀ ਉਹ ਕੁੱਤਾ ਪੈ ਗਿਆ, ਐਂਡ ਨੂੰ ਘਰ ਨੂੰ ਤਾਂ ਜਾਣਾ ਹੀ ਪੈਣਾ ਫਿਰ। ਤੇ ਪਾਤੀ ਆ ਹੁਣ ਘਰ ਨੂੰ ਚਾਲੇ।
ਨਿਸ਼ਾਨ ਸਾਹਿਬ ਦੇਖੋ, ਇਹ ਹੈਗਾ ਜੀ ਪਿੰਡ ਬੋਪਾਰਾਏ, ਇਕਹੱਤਰ ਬਹੱਤਰ ਵਾਲਿਆਂ ਦਾ ਜਿਹੜਾ ਪਿੰਡ ਆ, ਜਿਹੜੇ ਤਵੀਆਂ ਮੁਕਾਬਲਿਆਂ 'ਚ ਫੇਮਸ ਸੀਗੇ ਨਾ, ਇਕਹੱਤਰ ਬਹੱਤਰ ਵਾਲੇ ਸੀਗੇ ਨਹੀਂ ਹੈਗੇ ਹੀ ਆ, ਉਹਨਾਂ ਦਾ ਪਿੰਡ ਆ ਜੀ। ਤੇ ਨਿਸ਼ਾਨ ਸਾਹਿਬ ਦੇਖੋ, ਡਬਲ ਜੈਕ ਵਾਲੇ ਨਾ, ਡਬਲ ਹਾਈਡ੍ਰੋਲਿਕ ਆ ਨਿਸ਼ਾਨ ਸਾਹਿਬ ਨੂੰ। ਰੇਲ ਗੱਡੀ, ਰੇਲ ਗੱਡੀ, ਮਾਲ ਗੱਡੀ ਆ। ਹੋਵੇ ਮਿੱਤਰੋ, ਅੱਜ ਨਾ ਤੁਰ ਕੇ ਲੱਗੇ ਹਾਂ ਪਿੰਡ ਦੀ ਸੈਰ ਕਰਨ, ਤੇ ਅੱਗੇ ਮੋਟਰਸਾਈਕਲ ਤੇ, ਗੱਡੀ ਦੇ, ਟਰੈਕਟਰ ਤੇ ਹੋਈ ਆ, ਅੱਜ ਤੁਰ ਕੇ। ਜਵੀ ਇਹ ਬੂਟਿਆਂ 'ਚ ਵੀ ਜੀ, ਉਹ ਜਵੀ ਸਫੇਦਿਆਂ 'ਚ ਹੋ ਗਈ ਵਧੀਆ, ਪਰ ਪਾਣੀ ਲਾਉਣ ਦਾ ਕਰਦੇ ਆ ਇੰਤਜ਼ਾਮ। ਆ ਨਾਲੀ ਦਾ ਪਾਣੀ ਲਾਵਾਂਗੇ, ਨੈਚੁਰਲ ਪਾਣੀ, ਇਹ ਨੈਚੁਰਲ ਸੋਰਸ ਆਫ ਵਾਟਰ। ਅਸਲ 'ਚ ਤੁਰ ਕੇ ਆਉਣ ਦਾ ਕਾਰਨ ਹੈਗਾ ਆ ਵੀ ਸਾਡੇ ਨਾ ਪਿੰਡ ਸਾਡੇ ਅੰਕਲ ਆ ਇੱਕ, ਤੇ ਆਪਣੇ ਡੈਡੀ ਹੁਣਾਂ ਦੇ ਮਿੱਤਰ ਆ, ਉਹਨਾਂ ਦੇ ਨਾ ਜਨਰੇਟਰ ਲਾਉਣਾ ਸੀਗਾ ਟਰੈਕਟਰ ਨਾਲ, ਤੇ ਪਾਣੀ ਲਾਉਣਾ ਸੀ ਉਹਨਾਂ ਨੇ, ਘਰ ਦੇ ਵਿੱਚ ਬੋਰ ਆ, ਤੇ ਕਣਕ ਨੂੰ ਉਹਨਾਂ ਨੇ ਪਾਣੀ ਲਾਉਣਾ ਸੀਗਾ, ਉਹ ਲੱਗਦਾ ਜਨਰੇਟਰ ਦੇ ਨਾਲ। ਉੱਥੇ ਹੁਣ ਜਨਰੇਟਰ ਲਾ ਕੇ ਤੇ ਟਰੈਕਟਰ ਛੱਡ ਕੇ ਆਇਆ, ਤੇ ਉਹਦੇ ਕਰਕੇ ਅੰਕਲ ਕਹਿੰਦੇ ਸੀ ਚੱਲ ਤੈਨੂੰ ਮੈਂ ਛੱਡਿਆ ਉਹਨਾਂ ਸਕੂਟਰੀ ਦੇ ਉੱਤੇ ਘਰ ਨੂੰ। ਮੈਂ ਕਿਹਾ ਨਹੀਂ ਨਹੀਂ, ਸਕੂਟਰੀ ਦੀ ਨਹੀਂ ਲੋੜ, ਮੈਂ ਕਿਹਾ ਤੁਰ ਕੇ ਚੱਲਦੇ, ਨਾਲੇ ਪਿੰਡ ਦੀ ਸੈਰ ਹੋ ਜੂਗੀ ਅੱਜ ਤੇ ਨਾਲੇ ਵੈਸੇ ਸੈਰ ਹੋ ਜੂਗੀ। ਤੇ ਹੁਣ ਘਰ ਨੂੰ ਤੁਰੇ ਜਾਂਦੇ ਆ। ਇੱਕ ਗੱਲ ਆ ਉੱਦਾਂ, ਜਿਹੜਾ ਨਾ ਪਿੰਡਾਂ ਦੀ ਮੌਜ ਆ, ਜਾਂ ਪਿੰਡਾਂ ਦੇ ਵਿਊ ਕਹਿ ਲਓ, ਜਾਂ ਫਿਰ ਇਹ ਚੀਜ਼ਾਂ ਕਹਿ ਲਓ ਵੀ ਜਿਹੜੀ ਪਿੰਡਾਂ ਦੀ ਵਾਈਬ ਆ, ਉਹ ਬਹੁਤ ਵਧੀਆ ਆ। ਸ਼ਹਿਰਾਂ 'ਚ ਉਹ ਚੀਜ਼ ਨਹੀਂ ਹੈਗੀ ਜੋ ਪਿੰਡਾਂ ਦੀ ਵਾਈਬ ਆ। ਉਹ ਲੈ ਕਤੂਰੇ, ਓਏ ਉਹ ਬੱਲੇ ਤੁਹਾਡੇ, ਇਹ ਕਤੂਰੇ ਕਿਸੇ ਇਹ ਇਹ ਜੌਨ ਕਿਹੜੇ ਆ ਕਤੂਰੇ? ਕੁੱਤੀ ਕਿਹੜੀ ਨੇ ਦਿੱਤੇ ਵਾ ਇਹ?
ਉਹ ਜਿਹੜੇ ਕਾਲੀ ਜਿਹੜਾ ਕਾਲੀ ਜਿਹੀ
ਹੈ ਜਿਹੜੀ ਕਾਲੀ ਜਿਹੀ ਘੁੰਮਦੀ ਆ, ਉਹਦੇ ਆ ਨਾ, ਬੜੇ ਸੋਹਣੇ ਆ ਇਹਦਾ
ਓਏ
ਹੈਗੇ ਵੀ ਤਕੜੇ ਆ। ਆਹ ਦੇਖਦਾ ਤੇ ਯਾਰ, ਆਹ ਕਾਲਾ ਜਿਹਾ ਦੇਖ ਨਾ ਤਕੜਾ ਤੇ ਹੈ, ਇਹਦਾ ਬਹੁਤ ਤਕੜਾ ਤੇ ਉਹ ਕਿੱਦਾਂ।
ਕੁੱਤਾ ਆ ਉਹ।
ਜਿੰਨਾ ਮਰਜ਼ੀ ਕਰ ਲਓ, ਜਿੰਨਾ ਤੁਸੀਂ ਇਹਨਾਂ ਨੂੰ ਪਿਆਰ ਕਰਦੇ ਆ, ਦੁੱਗਣਾ ਤੁਹਾਨੂੰ ਪਿਆਰ ਕਰਦੇ ਆ। ਤੇ ਹੈ ਨਹੀਂ, ਚੱਲ ਕੋਈ ਗੱਲ ਨਹੀਂ, ਇਹ ਕਿਹੜਾ ਕੁਝ ਕਹਿੰਦੇ ਆ, ਇਹ ਤਾਂ ਤੇ ਹੀ ਕਰਦੇ ਆ ਨਾਲ ਆ ਕੇ।
ਨਾ ਤੇ ਆਪੇ ਡਰ ਜਾਣਾ।
ਦਿਲ ਤਾਂ ਕਰਦਾ ਨਾ ਜੇ ਇੱਕ ਨੂੰ ਘਰ ਨੂੰ ਜਾ ਕੇ ਲੈ ਜਾਵਾਂ, ਕਿਉਂਕਿ ਰੱਖਣਾ ਵੀ ਆ, ਪਰ ਫੇਰ ਇਹ ਨਹੀਂ ਰੱਖਾਂਗੇ, ਵਧੀਆ ਲਿਆਵਾਂਗੇ ਥੋੜ੍ਹੇ ਜਿਹਾ, ਲੈਬਰਾ ਲਿਆਵਾਂਗੇ। ਲੈਬਰਾ ਉਹ ਵਧੀਆ ਲੱਗਦੇ ਮੈਨੂੰ। ਉਹ ਬਾਹਲੇ ਚੱਲ ਪੈਂਦੇ ਪੁੰਦੇ ਤਾਂ ਹੈ ਨਹੀਂ ਉਹ, ਪਰ ਉੱਦਾਂ ਉਹ ਸੋਹਣੇ ਬਹੁਤ ਹੁੰਦੇ ਆ ਨਾ, ਬੱਬਰ ਜਿਹੇ ਬਣ ਜਾਂਦੇ ਉਹ। ਉਹਨਾਂ ਦੀ ਸਾਲਿਆਂ ਦੀ ਭੁੱਖ ਵੀ ਏਡੀ ਜ਼ਿਆਦਾ ਨਹੀਂ ਹੁੰਦੀ। ਆਹ ਆ ਜੀ ਸਾਡੇ ਪਿੰਡ ਦਾ ਬੇਲਣਾ, ਹਰਜੀਤ ਭਾਜੀ ਦਾ ਬੇਲਣਾ। ਐਤਕੀ ਸਿਆਲਾਂ ਦੇ ਵਿੱਚ ਨਾ ਤੁਹਾਨੂੰ ਦਿਖਾਵਾਂਗੇ, ਇੱਥੇ ਅਸੀਂ ਗੁੜ ਵੀ ਕੱਢਾਂਗੇ। ਅੱਗੇ ਇਹਨਾਂ ਦਾ ਭਾਜੀ ਹੋਣਾ ਦਾ ਜਿਹੜਾ ਬੇਲਣਾ ਹੁਣ ਤਾਂ ਜਿੱਦਾਂ ਇਹ ਘਰਾਂ ਦੇ ਕੋਲ ਆ, ਅੱਗੇ ਹੁੰਦਾ ਸੀ ਖੇਤਾਂ ਦੇ ਵਿੱਚ, ਤੇ ਉੱਥੇ ਬਹੁਤ ਗੁੜ ਕੱਢਦੇ ਰਹੇ ਇਹਨਾਂ ਦੇ ਬੇਲਣੇ ਤੇ। ਹੁਣ ਚਾਲੂ ਕਰਨਗੇ ਮੈਨੂੰ ਲੱਗਦਾ ਭਾਜੀ ਹੋਣੀ, ਕਿਉਂਕਿ ਸਾਫ਼ ਸਫਾਈ ਕੀਤੀ ਉਹ ਆ, ਤੇ ਕੱਢਾਂਗੇ ਹੁਣ ਗੁੜ ਛੇਤੀ ਜਿੱਦਣ ਭਾਜੀ ਉਹਨਾਂ ਨੇ ਚਾਲੂ ਕਰ ਲਿਆ। ਉਹ ਵੀ ਸਾਰਾ ਤੁਹਾਨੂੰ ਦਿਖਾਵਾਂਗੇ ਉਦੋਂ ਦਾ ਵੀ। ਇਹੀ ਤਾਂ ਪਿੰਡਾਂ ਵਾਲੀ ਵਾਈਬ ਆ, ਆਹੀ ਤਾਂ ਨਜ਼ਾਰੇ ਛੱਡ ਨਹੀਂ ਹੁੰਦੇ। ਇਹਨਾਂ ਕਰਕੇ ਤਾਂ ਬਾਹਰਲੇ ਮੁਲਕ ਨਹੀਂ ਚੰਗੇ ਲੱਗਦੇ, ਤੇ ਆਹ ਚੀਜ਼ਾਂ ਉੱਥੇ ਹੈ ਨਹੀਂ ਜਿਹੜੇ ਨਜ਼ਾਰੇ ਇੱਥੇ ਆ।
ਬਾਕੀ ਗੱਲਬਾਤ ਇਦਾਂ ਵੀ ਪਿੰਡ ਦਾ ਪਿੰਡ ਹੀ ਆ ਜੀ, ਜਿਹੜੇ ਪਿੰਡਾਂ 'ਚ ਰਹਿੰਦੇ ਉਹਨਾਂ ਨੂੰ ਪਤਾ ਪਿੰਡਾਂ ਦੇ ਨਜ਼ਾਰੇ। ਸ਼ਹਿਰਾਂ 'ਚ ਉਹ ਚੀਜ਼ ਨਹੀਂ ਹੈਗੀ। ਸ਼ਹਿਰਾਂ 'ਚ ਚਲੋ ਸੁੱਖ ਸੁਵਿਧਾ ਬਹੁਤ ਆ, ਫੈਸਿਲਿਟੀਜ਼ ਬਹੁਤ ਆ, ਤੇ ਪਰ ਪਿੰਡਾਂ ਵਾਲਾ ਨਜ਼ਾਰਾ ਹੈ ਨਹੀਂ ਕਿਤੇ ਵੀ।
ਆਪਣਾ ਆ ਗਿਆ ਘਰ, ਤੁਰ ਕੇ ਆ ਗਏ ਘਰੇ। ਆ ਚੱਲਦਾ ਜਨਰੇਟਰ, ਪਾਣੀ ਠੀਕ ਹੈ ਆ, ਮੋਟਰ ਬਾਹਲੀ ਵੱਡੀ ਨਹੀਂ ਹੈਗੀ।
ਲਓ ਵੇ ਮਿੱਤਰੋ, ਟਰੈਕਟਰਾਂ ਵਾਲਾ ਗੇੜਾ ਮਾਰਿਆ ਆਪਾਂ ਇੱਕ ਵਾਰੀ, ਜਨਰੇਟਰ ਚੱਲਦਾ ਆ, ਤੇ ਹੁਣ ਚੱਲੇ ਆ ਸ਼ਹਿਰ ਨੂੰ। ਸ਼ਹਿਰ ਜਾਣਾ ਆ ਜੀ ਗੱਡੀ ਦੀ ਸਰਵਿਸ ਕਰਾਉਣ। ਜਿਹੜੀ ਗੱਡੀ ਨਵੀਂ ਲਈ ਸੀ ਨਾ, ਉਹਦੀ ਸਰਵਿਸ ਦਾ ਫੋਨ ਆਈ ਜਾਂਦਾ ਵੀ ਸਰਵਿਸ ਕਰਾ ਲਓ, ਸਰਵਿਸ ਕਰਾ ਲਓ। ਉਹ ਚੱਲੇ ਆ, ਤੇ ਨਾਲੇ ਇੱਕ ਦੋ ਕੰਮ ਹੋ ਰਿਹਾ ਸ਼ਹਿਰ, ਉਹ ਵੀ ਕਰੇ ਆਉਂਦੇ ਆ। ਜਾਣਾ ਤਾਂ ਹੈਗਾ ਹੀ ਆ ਆਪਾਂ।
ਲੋਕੀ ਸਾਲੇ ਨਾ ਦੇਖਦੇ ਦੁਖਦੇ ਨਹੀਂ ਸਾਈਡ ਸੂਡ, ਨਾ ਕੋਈ ਆਲਾ ਨਾ ਕੋਈ ਦਵਾਲਾ, ਗੱਬੇ ਸੜਕ ਤੇ ਆ ਜਾਂਦੇ ਗੱਬੇ, ਭਾਵਾਂ ਵਿੱਚ ਵੱਜੇ ਇਹਨਾਂ ਦੇ ਕੋਈ ਨਾ ਕੋਈ, ਡਰ ਹੀ ਲੱਗਦਾ ਇਹਨਾਂ ਤੋਂ ਭਰਾਵਾ।
ਹੈਲੋ ਗਾਇਜ਼ ਗਾਇਜ਼ ਅਸੀਂ ਹੁਣ ਸ਼ਹਿਰ ਤੋਂ ਵਾਪਸ ਆ ਗਏ, ਤਾਂ ਹੁਣ ਆ ਗਏ ਆ ਜੀ ਬੁੱਲਵਾਲ। ਭੁੱਖ ਲੱਗ ਗਈ ਆ ਤੇ ਹੁਣ ਖਾਵਾਂਗੇ ਚਾਂਪ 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 ਚਾਂਪ। ਤੇ ਬਾਕੀ ਠੀਕ ਆ ਮਿੱਤਰੋ, ਵੀਡੀਓ ਨੂੰ ਇੱਦਾਂ ਪਿਆਰ ਦਿੰਦੇ ਰਹੋ ਜਿੱਦਾਂ ਅੱਗੇ ਦਿੰਦੇ ਆ। ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ। ਤੇ ਇੱਥੇ ਕਰਦੇ ਆ ਬਲੌਗ the and, ਤੇ ਦੇਖਣਾ ਨਾ ਭੁੱਲਣਾ Bains farm talks YouTube channel, ਤੁਹਾਡਾ ਆਪਣਾ YouTube channel.